ਅੱਜ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਅੰਦਰ ਚੋਰੀ ਸਾਬਤ ਕੀਤੀ ਹੈ ਇਹਦੇ ਮਕਸਦ ਆ ਕਿਉਂਕਿ ਇੱਥੇ ਅੱਧਾ ਪੰਜਾਬ ਲਗਭਗ ਜਿਹੜਾ ਉਹ ਪੇਸ਼ੈਂਟ ਲੈ ਕੇ ਆਉਂਦਾ ਹੈ ਸੀਰੀਅਸ ਸਪੈਸ਼ਲ ਇਲਾਜ ਲਈ ਕਿਉਂਕਿ ਇੱਥੇ ਜਿਹੜਾ ਚੋਰ ਆ ਉਹ ਵੀ ਸਰਗਰਮ ਰਹਿੰਦੇ ਆ ਕਿਉਂਕਿ ਨਵੇਂ ਬੰਦੇ ਆਉਂਦੇ ਆ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਦਾਂ ਮੋਬਾਈਲ ਕੱਟ ਕੇ ਲੈ ਕੇ ਜਾਂ ਕਿਸੇ ਉਹ ਨਾਲ ਹੀ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੀ ਅਸੀਂ ਡੀਐਡੈਕਸ਼ਨ ਸੈਂਟਰ ਜਿਹੜਾ ਨਸ਼ਾ ਛਡਾਊ ਕੇਂਦਰ ਆ ਉਹ ਇੱਥੇ ਜਿਹੜਾ ਪਹਿਲਾਂ ਵੀ ਸੀ ਪਰ ਉਹ ਹੋਰ ਜਿਹੜਾ ਹੈਗਾ ਉਹ ਪੁਲਿਸ ਦੀ ਮਦਦ ਦੇ ਨਾਲ ਸਮਾਜ ਸੇਵੀਆਂ ਦੀ ਮਦਦ ਦੇ ਨਾਲ ਪਿੰਡਾਂ ਦੇ ਵਲੰਟੀਅਰ ਦੀ ਮਦਦ ਦੇ ਨਾਲ ਜਿਹੜੇ ਬੰਦੇ ਨਸ਼ਾ ਕਰਦੇ ਉਹਨੂੰ ਨਸ਼ਾ ਛਡਾਉਣ ਵਾਸਤੇ ਇੱਥੇ ਲੈ ਕੇ ਆਏ ਪਰ ਤੁਹਾਨੂੰ ਅਪੀਲ ਵੀ ਕਰਦਾ ਜਿਹੜੇ ਵੀ ਬੰਦੇ ਨਸ਼ਾ ਕਰਦੇ ਆ ਉਹਨੂੰ ਤੁਸੀਂ ਸਾਡੇ ਕੋਲ ਲੈ ਕੇ ਆਓ ਜਾਂ ਸਾਨੂੰ ਦੱਸੋ ਅਸੀਂ ਘਰੋਂ ਵੀ ਲੈ ਕੇ ਆਵਾਂਗੇ ਉਹਨਾਂ ਦਾ ਨਸ਼ਾ ਛਡਾਵਾਂਗੇ ਤਾਂ ਉਹ ਵੀ ਜਿਹੜਾ ਡੇਟੈਕਸ ਸੈਂਟਰ ਆ ਉਹ ਵੀ ਚੌਕੀ ਦੇ ਅੰਦਰ ਹੋਊਗਾ ਤਾਂ ਸਾਰੇ ਏਰੀਆ ਦੇ ਵਿੱਚ ਜਿਹੜਾ ਕੰਟਰੋਲ ਰਹੂਗਾ ਤਾਂ ਕਿ ਕਿਸੇ ਵੀ ਕਿਸੇ ਦੇ ਜਿਹੜੇ ਕੋਈ ਬਾਹਰੋਂ ਆਏ ਆਪਣੇ ਪੇਸ਼ੈਂਟ ਨੂੰ ਜਾਂ ਉਹਨਾਂ ਦੇ ਵਾਰਸ ਨੂੰ ਕੋਈ ਪ੍ਰੋਬਲਮ ਨਾ ਹੋਵੇ ਦੇ ਨਾਲ ਜਿਹੜਾ ਸਾਡਾ ਇੱਥੇ ਸਟਾਫ ਹੈ ਕਿ ਵੀ ਸਾਡੇ ਡਾਕਟਰ ਸਾਹਿਬਾਨਾਂ ਦੇ ਵੀ ਜਿਹੜਾ ਹੈਗਾ ਸਮਾਨ ਚੋਰੀ ਹੋ ਜਾਂਦਾ ਤੇ ਮੋਟਰਸਾਈਕਲ ਜਾਂ ਉਹ ਤੀਜਾ ਵੀ ਚੋਰੀ ਦੀ ਤਾ ਉਹਨੂੰ ਲੈ ਕੇ ਇਹ ਲੋੜ ਸੀ ਇਸ ਵਾਸਤੇ ਚੌਕੀ ਬਣਾਈ ਆ ਤਾਂ ਕਿ ਜਿਹੜੇ ਸਾਡੇ ਇੱਥੇ ਕੋਈ ਵੀ ਮੈਡੀਕਲ ਕਾਲਜ ਵਿੱਚ ਆਉਂਦਾ ਉਹਨੂੰ ਸੁਰੱਖਿਆ ਦੇਗੀ ਨਿਕਲਦੀ ਹੈ। ਰੀਕੋਲ ਮੈਡੀਕਲ ਕਾਲਜ ਦਾ ਜਿਹੜਾ ਹਸਪਤਾਲ ਹੈ ਉੱਥੇ ਪੂਰੇ ਪੰਜਾਬ ਤੋਂ ਪੇਸ਼ੈਂਟਸ ਰੈਫਰ ਹੋ ਕੇ ਆਉਂਦੇ ਨੇ ਸਪੈਸ਼ਲੀ ਮਾਨਵੇ ਸਾਈਡ ਤੋਂ ਤੇ ਜਿਹੜੇ ਫਰੋਜ਼ਪੁਰ ਤੇ ਫਾਜ਼ਿਲਕਾ ਬਾਰਡਰ ਡਿਸਟ੍ਰਿਕਟ ਨੇ ਇਥੋਂ ਕਾਫੀ ਪੇਸ਼ੈਂਟਸ ਆਉਂਦੇ ਰਹੇ ਪਹਿਲਾਂ ਇੱਥੇ ਕਈ ਵਾਰੀ ਜੇਲ੍ਹ ਦੇ ਵਿੱਚੋਂ ਵੀ ਕੈਦੀਆਂ ਨੂੰ ਜਿਹੜਾ ਹੈਗਾ ਇਲਾਜ ਲਈ ਲੈ ਕੇ ਆਂਦਾ ਰਿਹਾ ਰਹੇ ਨੇ ਪੁਲਿਸ ਅਫਸਰ ਔਰ ਇੱਥੇ ਜਿਹੜਾ ਹੈਗਾ ਸਿਕਿਉਰਿਟੀ ਪੱਖੋਂ ਜਿਹੜਾ ਹੈਗਾ ਚੌਕੀ ਸਟੈਬਲਿਸ਼ ਕਰਨਾ ਇੱਕ ਬਹੁਤ ਹੀ ਜ਼ਰੂਰੀ ਕੰਮ ਸੀਗਾ ਜਿਸ ਨੂੰ ਵੀ ਅੱਜ ਬੀਸੀ ਸਾਹਿਬ ਦੀ ਤੇ ਐਮਐਲਏ ਸਾਹਿਬ ਦੀ ਮਦਦ ਦੇ ਨਾਲ ਜਿਹੜਾ ਹੈਗਾ ਅਸੀਂ ਲਿਪਰੇ ਚਾਰੇ ਆ ਤੇ ਇਥੇ ਕਿਉਂਕਿ बहुत बड़ा कैंपस है जिम्मे बी सी साहब ने दसिया कि सौ एकड़ तो ज्यादा एरिया है और कई क्वाटर ने चार दारी बहुत बड़ी है एंट्री एगजिट बहुत ज्यादा ने और इस करके हों कि कुछ असमाजिक तत्व ने इतने जिमें चोरी दटनावान मोस्टली जोड़ा है देखने आया कि मोटरसाइकिल चोरी दहत घटनावान ने ਔਰ ਇਸੇ ਦੇ ਤਰ੍ਹਾਂ ਜਿਹੜਾ ਹੈਗਾ ਚੌਂਕੀ ਇੱਥੇ ਸਟੈਬਲਿਸ਼ ਕਰਕੇ ਪੁਲਿਸ ਦਾ ਇੱਕ ਚੰਗਾ ਕੰਟਰੋਲ ਰਹੇ ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਘੱਟੋ ਘੱਟ ਜਨਤਵਾਰੀ ਹੋਵੇ ਜਦੋਂ ਬਾਹਰਲੇ ਜਿੰਨੇ ਤੋਂ ਲੋਕੀ ਇੱਥੇ ਆਉਂਦੇ ਨੇ ਤਾਂ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਕ੍ਰਾਈਮ ਨਾਲ ਰਿਲੇਟਡ ਕੋਈ ਮਦਦ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਇਸ ਚੌਂਕੀ 'ਚ ਇਮੀਡੀਏਟਲੀ ਜਿਹੜਾ ਹੈਗਾ ਆਪਣੀ ਦਰਖਾਸਤ ਦੇ ਕੇ ਤੇ ਕਾਰਵਾਈ ਕਰਵਾ ਸਕਦੇ ਨੇ ਔਰ ਇਹ ਦੇਖਣ ਜੀ ਆਇਆ ਕਿ ਲੋਕਾਂ ਨੂੰ ਥਾਣੇ ਦੇ ਏਰੀਆ ਦਾ ਨਹੀਂ ਪਤਾ ਹੁੰਦਾ ਥਾਣੇ ਦੀ ਲੋਕੇਸ਼ਨ ਦਾ ਨਹੀਂ ਪਤਾ ਹੁੰਦਾ ਔਰ ਇੱਥੇ ਚੌਂਕੀ ਸਟੈਬਲਿਸ਼ ਕਰਨ ਨਾਲ ਇੱਕ ਤਰੀਕੇ ਨਾਲ ਜਿਹੜਾ ਹੈਗਾ ਲੋਕਾਂ ਦੀ ਪਹੁੰਚ ਤੱਕ ਜਿਹੜੀ ਪਹੁੰਚ ਹੈ ਉਹਨੂੰ ਜਿਹੜਾ ਹੈਗਾ ਅਸੀਂ ਸੌਖਾ ਇਹਦੇ ਵਿੱਚ ਤੁਹਾਨੂੰ ਤੇ ਸਾਨੂੰ ਸਨਮਾਨ ਤੋਂ ਬਹੁਤ-ਬਹੁਤ ਵਧਾਈ ਹੈ ਸਾਡੇ ਐਮਐਲਏ ਸਾਹਿਬ ਗੁਰਦੇਵ ਸੇਖੋਂ ਤੇ ਹਰਜੀਤ ਸਿੰਘ ਜੀ ਸਾਡੇ ਐਸਐਸਪੀ ਦਾ ਇਹ ਬਹੁਤ ਵੱਡਾ ਐਫਰਟ ਹੋਇਆ ਹੈ ਕਿ ਸਾਰੀ ਪੁਲਿਸ ਫੋਰਸ ਨੇ ਇੱਥੇ ਸਾਨੂੰ ਕੋਆਪਰੇਟ ਕਰਦੇ ਆ ਜਿਹੜੇ ਵੀ ਮੈਂ ਤੁਹਾਨੂੰ ਦੱਸਿਆ ਸੀ ਇੱਕ ਹਫ਼ਤਾ ਪਹਿਲੇ ਕਿ ਬਹੁਤ ਕੁਝ ਹਫ਼ਤੇ ਚ ਹੋਣ ਵਾਲਾ ਹੈ ਤੇ ਇਸ ਵਸਤ ਇਸ ਦਿਨ ਦੀ ਪੜਾਈ ਪੂਰੇ ਫਰੀਦਕੋਟ ਨੂੰ ਹੈ ਤੇ ਜਿਹੜਾ ਮੈਨੇਜਮੈਂਟ ਡੀ ਐਡਿਕਸ਼ਨ ਦਾ ਨਸ਼ਾ ਬੰਦੀ ਦਾ ਜਿਹੜਾ ਵੀ ਸਾਡੇ ਐਫਰਟਸ ਚੱਲ ਰਹੇ ਆ

ਏਜੰਸੀਸ ਨੂੰ ਦੇ ਵਾਸਤੇ ਅਸੀਂ ਇਹ ਆਰਡਰਸ ਕੱਢ ਦਿੱਤੇ ਹੈ ਕਿ ਉਹ ਇੱਥੇ ਆ ਕੇ ਇਸੇ ਚੌਕੀ ਵਿੱਚ ਪੁਲਿਸ ਦੀ ਨਿਗਰਾਨੀ ਵਿੱਚ ਉਹ ਕੋਆਪਰੇਸ਼ਨ ਕਰਕੇ ਸਾਨੂੰ ਇਸ ਏਰੀਆ ਵਿੱਚ ਕ੍ਰਾਈਮ ਫਰੀ ਏਰੀਆ ਬਣਾਉਣ ਦਾ ਹੈਲਪ ਕਰਨਗੇ ਔਰ ਇਹ ਸਿਟੀ ਇਹ ਹਸਪੀਟਲ ਇਹ ਸਾਰਾ ਪ੍ਰੋਗਰੈਸ ਕਰੇ ਲੀਗਲੀ ਜਿਹੜਾ ਠੀਕ ਤਰੀਕਾ ਉਸ ਨਾਲ ਅਸੀਂ ਸਾਰੇ रह पाए पान क्राइम कटे साजा नशाबंदी घटे नशाबंदी सा इंप्लीमेंट हो नशा घटे नशा ले जा रहा है क्योंकि रात में लोगों चोरिया ज्यादा हो देखो तो कैंपस तो है कैंपस है एक सौ अठाई किल्ले का कैंपस है इतने सारी बिल्डिंग काफी है ਅਨਹ ਤੇ ਅਸੀਂ ਹੁਣ ਜਿਹੜੀਆਂ ਇੰਪੋਰਟੈਂਟ ਜਗ੍ਹਾ ਉੱਤੇ ਕੰਟਰੋਲ ਕਰ ਰਹੇ ਆ ਪੁਲਿਸ ਫੋਰਸ ਵੀ 2-3 ਦਿਨ ਤੋਂ ਲਗਾ ਦਿੱਤੀ ਹੈ ਜਿਹੜਾ ਨਸ਼ਾ ਬੰਦੀ ਵਾਲਾ ਏਰੀਆ ਉਸ ਵਿੱਚ ਵੀ ਸਾਡੇ ਕੁਝ ਇਨਸੀਡੈਂਸਿਸ ਹੋਏ ਸੀ ਤੇ ਅਸੀਂ ਉੱਥੇ ਜਿਹੜੇ ਜਿਹੜੇ ਲੀਕ ਪੁਆਇੰਟਸ ਹਨ ਉਹਨਾਂ ਨੂੰ ਪੂਰਾ ਪੱਕਾ ਕਰ ਰਹੇ ਆ ਬੰਦ ਕਰ ਰਹੇ ਆ ਜਿੱਥੇ ਕੋਈ ਅਨ ਅਥੋਰਾਈਜ਼ਡ ਐਕਟੀਵਿਟੀਜ਼ ਨਾ ਹੋਣ ਤੇ ਡਾਈਟ ਪੂਰੀ ਡੀਸੀ ਆਫਿਸ ਦੇ ਮਦਦ ਨਾਲ ਪੂਰੀ ਉਹਨਾਂ ਨੂੰ ਫੁੱਲ ਡਾਈਟ ਤਿੰਨ ਟਾਈਮ ਤੇ ਉੱਥੇ ਹੀ ਮਿਲੇਗੀ ਜਿਹੜੇ ਇਨਸੀਡੈਂਸ ਹੈ ਗਲਤ ਚੀਜ਼ ਬਾਹਰੋਂ ਅੰਦਰ ਚਲੀ ਜਾਏ ਜਿਵੇਂ ਅਸੀਂ ਨਹੀਂ ਚਾਹਦੇ ਇੱਕ ਜੇਲ ਦਾ ਐਟਮੋਸਫੇਅਰ ਬਣੇ ਇਸ ਲਈ ਥੋੜਾ ਅਸੀਂ ਨੂੰ ਰਿਲੈਕਸ ਕੀਤਾ ਹੋਇਆ ਹੈ ਫੈਮਿਲੀਅਲ ਐਟਮੋਸਫੇਅਰ ਲੱਗੇ ਕਿ ਕਰੋ ਕਰ ਬੰਗੋ ਫੀਲ ਕਰਨਗੇ ਤਦੇ ਇਹ ਨਸ਼ਾ ਵਾਲੇ ਜਿਹੜੇ अडिक्ट हो गए हुए ने ये भी कंफर्टेबल फील करे डॉक्टर पैरामेडिकल मेडिकल दे सोशल वर्कर सारे गेरअप हो हो चुके हैं एंड जिदा जिद, सरकार की भगवंत मान जी दी जड़ी इच्छा है कि ये नशा मुक्त एक स्टेट बने असा उसकी एक वही शुरुआत फरीदकोट तो कर दी है